ਤੁਹਾਨੂੰ ਸਾਡੇ ਵੱਲੋਂ ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਫਤਿਹ।
ਇਹ ਜਿਹੜੀ ਬੇਨਤੀ ਕਰ ਰਹੇ ਹਾਂ ਸੰਗਤਾਂ ਨੂੰ, ਇਹ ਨਗਰ ਆ ਕੁੱਤੀਵਾਲ, ਅਜਨਾਲੇ ਤਹਿਸੀਲ ਦਾ ਪਿੰਡ ਆ, ਪਿੰਡ ਕੁੱਤੀਵਾਲ। ਇਸ ਦੇ ਵਿੱਚ ਇੱਕ ਸਿੰਘ ਸੀ ਭਾਈ ਸ਼ਮਸ਼ੇਰ ਸਿੰਘ, ਜਿਨ੍ਹਾਂ ਦੀ ਅੱਜ ਤੋਂ ਇੱਕ ਸਾਲ ਪਹਿਲਾਂ ਡੈਥ ਹੋ ਚੁੱਕੀ ਹੈ ਮੋਟਰਸਾਈਕਲ ਤੋਂ ਡਿੱਗ ਕੇ। ਇਹ ਪਰਿਵਾਰ ਬਿਲਕੁਲ ਗਰੀਬ ਸੀ, ਇਹਨਾਂ ਦੇ ਘਰ ਨਹੀਂ ਸੀ ਹੈਗਾ ਤੇ ਜਿਹੜਾ ਘਰ ਸੀ ਕੁਝ ਸਿੰਘਾਂ ਨੇ ਪਹਿਲਾਂ ਉਪਰਾਲਾ ਸੰਗਤਾਂ ਨੇ ਰਲ ਮਿਲ ਕੇ ਕਰਕੇ ਇਹ ਇਮਾਰਤ ਜਿਹੜੀ ਤਿਆਰ ਕੀਤੀ ਸੀ। ਇਹ ਇਮਾਰਤ ਦਾ ਹੁਣ ਕੰਮ ਚੱਲ ਰਿਹਾ, ਪਲਸਤਰ ਹੋ ਰਹੀ, ਵਾਇਰਿੰਗਾਂ ਹੋ ਰਹੀਆਂ ਨੇ, ਜਿਸ ਦੇ ਵਿੱਚ ਸਹਿਯੋਗ ਦੇਣ ਵਾਸਤੇ ਸਾਨੂੰ ਰਾਗੀ ਜਥਾ ਰਾਏਪੁਰ ਤੋਂ ਭਾਈ ਸਾਹਿਬ ਭਾਈ ਅੰਗਰੇਜ਼ ਸਿੰਘ ਸਾਰਾ ਜਥੇ ਸਮੇਤ ਸਾਡੇ ਕੋਲ ਪਹੁੰਚੇ ਨੇ ਇਹਨਾਂ ਦੀ ਮਦਦ ਕਰਨ ਵਾਸਤੇ। ਬੜੇ ਤਹਿ ਦਿਲੋਂ ਸ਼ੁਕਰਾਨਾ ਇਹਨਾਂ ਵੀਰਾਂ ਦਾ। ਹੋਰ ਵੀ ਸੰਗਤਾਂ ਨੂੰ ਬੇਨਤੀ ਹੈ ਕਿ ਰਲ ਮਿਲ ਕੇ ਇਹਨਾਂ ਦੀ ਮਦਦ ਜਿਹੜੀ ਕੀਤੀ ਜਾਵੇ। ਬੱਚੇ ਨੇ ਦੋ, ਬੱਚੇ ਛੋਟੇ ਨੇ, ਚਲੋ ਕੱਲ੍ਹ ਨੂੰ ਜਵਾਨ ਹੋ ਜਾਣਗੇ, ਜਿਹੜਾ ਆਪਣਾ ਕਾਰੋਬਾਰ ਲੈ ਕੇ ਅੱਗੇ ਚੱਲ ਸਕਣਗੇ। ਹੁਣ ਇਹਨਾਂ ਨੂੰ ਮਦਦ ਦੀ ਲੋੜ ਆ। ਸੰਗਤਾਂ ਨੂੰ ਬੇਨਤੀ ਆ ਕਿ ਵੱਧ ਤੋਂ ਵੱਧ ਇਹਨਾਂ ਦੀ ਮਦਦ ਕੀਤੀ ਜਾਵੇ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।
ਸਾਡੀ ਸੇਵਾ ਇਹਨੇ ਵੀਰ ਜੀ ਨੇ ਲਾਈ ਸੀ। ਸਾਨੂੰ ਆਣ ਕੇ ਦੱਸਿਆ ਇਹਨਾਂ ਨੇ ਵੀ ਇਹਨਾਂ ਨੂੰ ਮੁਸ਼ਕਲ ਹੈ ਤੇ ਅੰਮ੍ਰਿਤਧਾਰੀ ਪਰਿਵਾਰ ਹੈ। ਸੋ ਹੋਰ ਵੀ ਮੇਰੇ ਵੀਰ ਕਿਸੇ ਨੇ ਸੇਵਾ ਕਰਨੀ ਹੋਵੇ, ਕਿਉਂਕਿ ਮੁਸ਼ਕਲ ਹੋ ਜਾਂਦੀ ਹੈ ਜਦੋਂ ਘਰ ਦਾ ਜਿਹੜਾ ਮੇਨ ਮੈਂਬਰ ਹੈ ਘਰ ਦੇ ਵਿੱਚੋਂ ਚਲੇ ਜਾਂਦਾ। ਸੋ ਇਸ ਕਰਕੇ ਅਸੀਂ ਰਾਗੀ ਜਥੇ ਸਮੇਤ ਅਸੀਂ ਪ੍ਰੋਗਰਾਮ ਕਰਕੇ ਆਏ ਹਾਂ ਤੇ ਅਸੀਂ ਸੋਚਿਆ ਵੀ ਚਲੋ ਇੱਕ ਜਿਹੜੀ ਆ ਪ੍ਰੋਗਰਾਮ ਦੀ ਜਿਹੜੀ ਸੇਵਾ ਉਹ ਇਹਨਾਂ ਵੀਰਾਂ ਨੂੰ ਦੇ ਦਈਏ। ਸੋ ਇਸ ਕਰਕੇ 5000 ਦੀ ਸੇਵਾ ਜਿਹੜੀ ਆ ਅਸੀਂ ਆਪਣੇ ਇਹਨਾਂ ਵੀਰਾਂ ਨੂੰ ਦਿੰਦੇ ਹਾਂ। ਸੋ ਹੋਰ ਵੀ ਮੇਰੇ ਕਿਸੇ ਵੀਰ ਨੇ ਸੇਵਾ ਜਿਹੜੀ ਕਰਨੀ ਹੋਵੇ ਤਾਂ ਉਹ ਦੱਸ ਸਕਦਾ ਹੈ। ਵਾਹਿਗੁਰੂ ਜੀ ਕਾ ਖਾਲਸਾ,
ਵਾਹਿਗੁਰੂ ਜੀ ਕੀ ਫਤਿਹ।